ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਹੋਵੋਗੇ ਜੀ ਚੰਗੇ। ਤੇ ਆਏ ਤੇ ਜੀ ਆਪਾਂ ਗੱਠਿਆਂ ਦੀ ਪਨੀਰੀ ਪੱਟਣ ਆਏ ਵੇ ਤੇ ਆਪਾਂ ਜੰਡ ਪਰ ਆਏ ਵੇ ਤੇ ਬਈ, ਕਈ ਦਿਨ ਹੋ ਗਏ। ਤਾਂ ਗੱਠਿਆਂ ਦਾ ਪਨੀਰੀ ਪੱਟਣੀ ਥੋੜੀ ਜੀ ਲੈ ਚੱਲਦੇ ਉਰੇ ਖੜੀ ਹੈ ਯਾਰ ਦੋਸਤ ਪਾਪੀ ਦੇ। ਮੈਂ ਚੱਲ ਲਾ ਲੂੰਗੇ ਖਾਣੇ ਜੋਗੀ ਜਗ੍ਹਾ ਜੀ ਪਈ ਆਪਾਂ ਨੇ ਛੱਡੀ ਵੀ। ਪ੍ਰੀਤ ਕਹਿੰਦਾ ਉਰੀ ਤੇ ਲੈ ਜਾ, ਚੱਲ ਉਰੇ ਤੇ ਲੈ ਜਾਣਾ। ਤਾਂ ਅੱਜ ਹਵਾ ਬਹੁਤ ਚੱਲ ਰਹੀ ਬਾਈ, ਮੌਸਮ ਹੋ ਗਿਆ ਖਰਾਬ, ਸ਼ਾਇਦ ਪਏ ਜਾਵੇ ਲੋਹੜੀ ਲੋਹੜੀ ਨੂੰ ਹੀ। ਉਹ ਆ ਵੀ ਦਬੀ ਦਬੀ ਜੀ ਆ, ਕਿਆ ਹੋਇਆ ਵਾ? ਹੈਂ, ਆ ਵੀ ਮਾ ਦਬੀ ਦਬੀ ਜੀ ਆ, ਕਿਆ ਹੋਇਆ ਵਾ? ਕਿਤੇ ਕਿਤੇ ਨੂੰ ਠੀਕ ਖੜੀ ਆ ਸਾਡਾ ਜਾਵਾਂ। ਹੈਂ, ਮਹਾ ਸਾਡਾ ਜਾਵਾਂ ਠੀਕ ਖੜੀ ਐ ਵਿੱਚ ਨੂੰ।
ਜੀਰੀ ਵਾਲਾ ਖੇਤ ਹੈ।
ਨਹੀਂ ਨਹੀਂ, ਕਿਆ ਰੇ ਪਾਇਆ ਨਾ ਮੁਰਗੀਆਂ ਵਾਲਾ, ਜਿੱਦਾਂ ਜਿੱਥੇ ਟੱਕ ਗਿਰ ਕੇ ਉੱਥੇ ਉੱਥੇ ਰਹਿ ਗਏ।
ਨਹੀਂ, ਹਾਂ ਹੈਂ,
ਮੁਰਗੀਆਂ ਵਾਲੇ ਰੇ ਤੇ ਜਿੱਥੇ ਤੇ ਟੱਕ ਗਿਰ ਗਏ, ਉੱਥੇ ਜ਼ਿਆਦਾ ਮੱਲਿਆ ਵਾ।
ਹਾਂ
ਤਾਂ ਮੁਰਗਿਆਂ ਦੇ ਜ਼ਿਆਦਾ ਗਿਰ ਗਿਆ।
ਹਾਂ
ਉੱਥੇ ਮੁੰਡਿਆ ਵਾ।
ਬੀਜ ਵਧੀਆ ਹੈਗਾ ਕਾਲਾ ਇਹ ਹਨੀ।
ਦੇਸੀ ਹੈ।
ਹੂੰ, ਦੇਸੀ ਗਠਾ ਬਾਈ, ਦੇਖੋ ਕਾਲੀਆਂ ਪਈਆਂ ਜੜਾਂ। ਹੈਂ, ਹਾਂ ਕਾਲੀਆਂ ਪਈਆਂ ਜੜਾਂ ਦੇਖ ਲੈ।
ਹਾਂ, ਇੱਕ ਗੱਠਾ ਨਾਭੀ ਵਾਲਾ ਹੋਇਆ ਕਰਦਾ ਜਿਹੜਾ ਬਾਈ, ਉਹ ਨਹੀਂ ਮਿਲਿਆ ਮੁੜ ਕੇ ਬੀਜ ਭੈਣ ਚੋਦ ਦਾ।
ਹਾਂ,
ਹਰਿਆਣੇ ਕਿੱਥੇ ਲੈ ਫਾਇਦਾ
ਉਹ ਫਿੱਕਾ ਜਾ। ਹੂੰ, ਬਾ ਬੀਜ ਦਾ ਤਾਂ ਮਿਲ ਜਵੇ ਅਗਲੇ ਸਾਲ ਮਿਲ ਜਵੇ, ਕੋਈ ਪਤਾ ਨਹੀਂ ਹੈ। ਆ ਦੇ ਇੱਧਰ ਲਾ ਲਾ ਕਿਸ ਤਰ੍ਹਾਂ ਲਿਟੀ ਪਈ,
ਇੱਧਰ।
ਆਹ ਦੇਖ।
ਰੇ ਪਿਆ ਵਾ
ਹਾਂ, ਆਹ ਦੇਖੋ ਕਿਸ ਤਰ੍ਹਾਂ ਲਿਟੀ ਪਈ ਬਈ। ਬੱਲੇ ਬੱਲੇ ਬੱਲੇ, ਆਹ ਦੇਖੋ ਲੈ ਕਿਸ ਤਰ੍ਹਾਂ ਗੇੜੇ ਖਾ ਰਹੀ ਹੈਂ। ਇਹਨੂੰ ਵੱਢ ਦੇ ਉੱਪਰ ਤੇ ਗਲ ਜਾਣੀ ਨਹੀਂ ਆਪ ਭੋਲੇ।
ਬਸ ਪੱਟ ਹੋ ਜਾਣਾ ਇੱਧਰ ਨੂੰ ਖੜੇ ਰਹਿਣਾ।
ਹੈਂ, ਹੂੰ, ਨਹੀਂ ਫੇਰ ਵੀ ਉੱਪਰ ਤੇ ਮੜੀ ਮੜੀ ਜੀ ਨਾ ਵੱਢ ਦੇ ਦਾਤੀ ਗੱਲ
ਸਾਡੇ ਦੋਸਤ ਕਹਿੰਦਾ ਤਾਂ ਮੈਂ ਲਿਆ ਵਾ ਕੰਡੋਂ ਵਾਲਾ, ਉਹ ਵੀ ਨਹੀਂ ਆਇਆ ਮੁੜ ਕੇ।
ਕੰਮ ਤੋਂ ਉਦੋਂ ਨਹੀਂ, ਮੈਂ ਪੱਟ ਲੈਣਾ ਕੱਲ ਨੂੰ ਬਸ।
ਇੱਥੇ ਬਹੁਤ ਹੈ ਕਿ
ਪਿਆਰ ਤਾਂ ਬਹੁਤ ਹੈ।
ਪੱਟ ਕੇ ਲਵਾ ਕੇ ਪਾਸਾ ਕਰ, ਮੌਸਮ ਖਰਾਬ ਦੱਸਿਆ ਵਾ ਹੁਣ ਉਹ ਵੀ ਹੈ ਬਈ,
ਪੰਦਰਾਂ ਤਾਂ ਚੱਕਣੇ
ਜੇ ਲੱਗ ਵੀ ਜਾਊਗਾ।
ਸਾਢੇ ਤਿੰਨ ਕਿਆਰੇ ਲੱਗਣੇ ਪੂਰਾ ਡੇਢ
ਪੀਤ, ਉਹ ਪੀਤ ਇੱਕ ਕੰਮ ਕਰ ਤੈਨੂੰ ਦੱਸਾਂ, ਅੱਜ ਮੈਂ ਮਰਵਾ ਕੇ ਰੂਟਾਵੇਟਰ ਨਾ,
ਡੇਢ ਕੁ ਹੈਕਟਰ ਪੱਟ
ਵੱਢ ਹੋ ਗਿਆ ਨਾ,
ਉਹ
ਬਹੁਤ ਪੱਟ ਤੇ ਸਾਰੇ ਹੀ।
ਸੁਣ, ਰੂਟਾਵੇਟਰ ਮਰਵਾ ਕੇ ਉਹ ਮੈਂ ਡੌਲਾਂ ਕੱਢ ਦੇ,
ਚੱਲ ਲੱਗ ਜਾਣਾ।
ਹੈ ਡੌਲਾਂ।
ਹੂੰ ਰੋਟਾਵੇਟਰ ਮਰਾ ਕੇ ਕਿਆਰੇ ਪਾ ਦੇਣੇ।
ਜੇ ਮੀਂਹ ਵੀ ਪੈ ਗਿਆ, ਜੇ ਮੀਂਹ ਵੀ ਪੈ ਗਿਆ ਅਸੀਂ ਲੱਗ ਜੂਗੇ। ਠੀਕ ਨਹੀਂ ਬੋਲੇ?
ਨਹੀਂ ਪਿਆਜ਼ ਉਹ ਠੀਕ ਹੈ।
ਹਾਂ ਨਹੀਂ, ਡੌਲਾਂ 'ਤੇ ਲਵਾ ਦੇ, ਡੌਲਾਂ 'ਤੇ ਵਧੀਆ, ਪਿਆਜ਼ ਮੋਟਾ ਹੁੰਦਾ।
ਨਹੀਂ
ਨਹੀਂ ਨਹੀਂ,
ਦਵਾ ਨਿਕਲਦਾ ਵੀ ਘੱਟ ਹੈ ਫਿਰ।
ਤੇ ਉਹਨਾਂ ਮੋਟਾ ਹੋ ਜਾਂਦਾ, ਵਜਨ ਵੀ ਤਾਂ ਦਊਗਾ।
ਨਾ ਦੇਖਿਆ ਦੋ
ਹੂੰ
ਬਹੁਤ ਲੜੀ
ਕੱਟ ਲਾ ਹੋਰ, ਮੋਟਾ ਵੀ ਤਾਂ ਹੋ ਜਾਂਦਾ ਯਾਰ।
ਆ ਵੀ ਮੋਟਾ ਹੋ ਜਾਣਾ।
ਹੂੰ
ਇਹ ਰਹਿੰਦਾ ਨਹੀਂ ਐ, ਐ ਨਹੀਂ ਹੁੰਦਾ ਵੀ ਉਹਦਾ ਉਹਦੇ ਤੇਰੇ ਡੋਲਾਂ ਵਾਲਾ ਵੀ ਬਹੁਤ ਹੋ ਜ਼ਿਆਦਾ ਏ ਜਾਂ ਕਿਆਰੇ ਮੈਂ ਸੰਘਣਾ ਲੱਗਦਾ, ਇਹਦੇ ਨਹੀਂ ਲੱਗਦਾ।
ਹੂੰ ਹਾਂ ਨਾ, ਮੈਂ ਤਾਂ ਮੌਸਮ ਕਰਕੇ ਕਹਿਣਾ ਤੈਨੂੰ।
ਮੌਸਮ ਤੱਕ ਦੇ
ਲੱਸੀ ਵੀ ਵਾਂ ਬੂੰਦਾ ਬਾਂਦੀ ਕਈ ਵਾਰ ਜ਼ਿਆਦਾ ਹੋ ਜਾਏ ਕਰਦੀ, ਪਤਾ ਨਹੀਂ।
ਉਹ ਖੇਤ ਸੁੱਕਾ ਹੀ ਹੈ ਚਰੀ ਵਾਲਾ।
ਹੂੰ
ਐਵੇਂ ਆਲੂ ਲਾਤੇ
ਹੂੰ
ਉਹ ਗਿਆ ਟਰਾਲੀ ਖੜਾਈ ਵੀ ਝੁੰਗੀ ਜੀ ਪਾ ਕੇ
ਉਹ ਬੈਠਣਾ
ਰਾਖੀ ਵਾਸਤੇ ਕਿਆ ਉਹ ਤੇ ਲੀਲਕਾ ਲੂਲਕਾ ਤੇ ਲੀਲਕਾ ਨਹੀਂ ਆਉਣੀ ਹੈ।
ਹੂੰ
ਉਹ ਕਰ ਲੈ, ਛੋਟੀਆਂ ਕਰ ਲੈ।
ਆਹੀ ਮੋਟਰ ਹੈ ਤਾਂ ਲੰਬੜਵਾ ਔਰਲੀ।
ਕਿਹੜੀ ਇੱਕ ਆਹ ਮੋਟਰ ਹੈ, ਇੱਕ ਉਹ ਮੋਟਰ ਹੈ, ਉੱਥੇ ਗੱਡੀ ਖੜੀ ਹੈ।
ਹਾਂ ਅੱਛਾ ਹੂੰ
ਮੋਟਰ ਸਾਰ ਨਹੀਂ ਆਪਣੀ।
ਆਪਣੀ ਮੋਟਰ ਹੈ ਇਹ। ਦੇਖੀ ਆਹ ਹੈਪੋ ਵਾ, ਆਹ ਭਾਣਜੇ ਦੀ ਉਹਦੀ ਜਿਹੜਾ ਆਹ ਰੰਗ ਜਿਹਾ ਕਰਿਆ ਵਾ, ਆਹ ਭਾਣਜੇ ਦੀ ਦਰਦ ਦੀ, ਉਹ ਹੈਪੋ ਦੀ, ਹੈਪੋ ਨੂੰ ਲਈ ਵੀ ਠੇਕੇ ਪਰ ਜਿੱਦਾਂ ਅੰਬ ਹੈ
ਅੱਛਾ ਆਹਾ ਹਾਂ ਅੱਛਾ। ਨਹੀਂ ਨਾ, ਲੰਬੜ ਦਾ ਕਿੱਥੇ ਲਾਏ ਇਹ ਪਰਲੇ
ਉਹ ਲੱਗੇ ਵੇ ਖੜੇ।
ਆ ਉੱਪਰਲੇ ਵਾ।
ਹਾਂ ਇੱਧਰ ਹੈ, ਉੱਧਰ ਲੱਗੇ ਵੇ।
ਹੂੰ
ਤਾਂ ਮੈਂ ਸਰੋਂ ਲਾਤੀ।
ਆਹੋ ਗੋਭੀ ਸਰੋਂ,
ਆਏ ਜੇ ਚੱਲ ਵੀ ਚੱਲ ਥੈਲਾ ਦੋ ਥੈਲਾ ਹੋ ਗਿਆ ਆਪਣਾ ਘਰ ਦਾ ਨਾਲੇ ਕਿ ਨਹੀਂ, ਮੁੱਲ ਲੈਣੇ ਦੇ ਬਣ ਜਾਂਦੇ, ਨਾਲੇ ਨਾਲੇ ਪਏ ਰਹਿੰਦੇ, ਗਲਦੇ ਨਹੀਂ ਹੈ।
ਆਹੋ ਚੱਲ ਐ ਹੋ ਜਾਣੇ
ਦੇਸੀ ਦੂਸੀ ਰੇਹ ਪਾਇਆ ਵਾ, ਮੁੱਲ ਦੇ ਤੈਨੂੰ ਪਤਾ ਮੁਰਗੀਆਂ ਵਾਲਾ ਰੇਹ ਪਾਇਆ ਵਾ ਹੁੰਦਾ ਨਾ, ਰਹਿੰਦੇ ਗਲ ਜਾਂਦੇ।
ਮੁਰਗੀਆਂ ਵਾਲਾ ਰੇਹ ਨਹੀਂ ਰਹਿੰਦਾ।
ਫਿਰ ਜਦੋਂ ਦੋ ਥੈਲੇ ਹੋ ਜਾਵੇ ਆਪਣਾ ਸੋਹਣਾ ਟਾਈਮ ਲੱਗ ਜਾਂਦਾ। ਇੱਕ ਸਾਲ ਲਾਤੇ ਮੈਂ ਤੈਨੂੰ ਦੱਸਾਂ ਇਸ ਤਰ੍ਹਾਂ ਹੀ ਭਾਅ ਉਹ ਜਿਹਾ ਨਹੀਂ ਉਹ ਜਿਹੜਾ ਉਹ ਮੋਮਨਪੁਰ ਧਰਮ ਬਾਂਹ ਵੱਢੀ ਵਾਲਾ
ਹੂੰ ਹੂੰ
ਉਪਾ ਤੀ ਪੀਤ ਬੀਜੀ ਵੀ ਪਾ ਉਹਦੇ ਬਚ ਗਈ ਪਨੀਰੀ, ਸੋਹਣੀ ਬਚ ਗਈ।
ਹੂੰ
ਇਸ ਤਰ੍ਹਾਂ ਦੀ ਉਹ ਦੇਸੀ ਪਨੀਰੀ ਦੀ ਮੈਂ ਪੱਟ ਲਿਆ, ਪੱਟੀ ਪਟਾਈ ਉਹਦੀ ਪੱਟ ਕੇ ਲਿਆ, ਪੱਟੀ ਪਟਾਈ ਦੀ।
ਲੈ ਤਾਂ ਉਹ ਲੱਗੇ ਵੇ ਹੋਣੇ ਭਈਏ।
ਹਾਂ ਭਾਈ ਮੈਂ ਉੱਥੇ ਲਾਤੀ ਘਰਾਂ ਕਿਆਰੇ ਜੇ ਮੈਂ ਰਸਤੇ ਜੇ ਮੈਂ
ਹੂੰ
ਬਸ ਤੂੰ ਐਂ ਦੇਖ ਲੈ।
ਪਿਛਲੇ ਸਾਲ ਮੇਰੇ ਕੋਲ ਬੀਜ ਬਚ ਗਿਆ, ਮੈਂ ਮਾਸੜ ਨੂੰ ਦਈਆਂ ਇਹ ਚਾਰ ਗੁੱਛੀਆਂ, ਖਾਸੀ ਜਗ੍ਹਾ ਲੱਗ ਗਈ।
ਹੂੰ
ਉਹਨਾਂ ਕਹਿੰਦਾ ਕਾਲਾ ਇਕੱਠਾ ਦਾ
ਹਾਂ ਹਾਂ ਅਰ ਐਡਾ ਐਡਾ ਗਠਾ, ਕੋਈ ਸਪਰੇਅ ਨਹੀਂ ਕਰੀ, ਕੋਈ ਕੁਛ ਨਹੀਂ ਕਰੀ ਸਾਲੀ।
ਮੈਂ ਪਿਛਲੀ ਵਾਰੀ ਕਹੀ ਗਿਆ ਮਹਾਂ ਲੈ ਵੀ ਕਿਤੇ ਸਿੱਧਾ ਲਾਤਾ ਗਠਾ ਭਈਆਂ ਨੇ।
ਹੂੰ ਹੂੰ
ਮੈਂ ਭਈਆਂ ਨੂੰ ਕਹਾਂ ਮੈਂ ਯਾਰ ਤੁਸੀਂ ਪੈਸੇ ਵੀ ਲੈਣੇ, ਤੁਸੀਂ ਉਹ ਵੀ ਸਿੱਧਾ ਕੇ ਲਾਤਾ।
ਹੂੰ
ਕਹਿੰਦਾ ਸਰਦਾਰ ਜੀ ਤੁਹਾਨੂੰ ਦੱਸਾਂ, ਤੁਸੀਂ ਕਹੀ ਜਾਂਦੇ ਜਾਂ ਗਠਾ ਸਿੱਧਾ ਖੜਾ ਹੋਇਆ ਭੈਣ ਚੋ ਗਠਾ ਐ ਲੱਗਿਆ ਹੀ ਨਾ, ਕਿਤੇ ਕਿਤੇ ਕਿਆਰਾ ਲਾਇਆ ਉਹਨਾਂ ਨੂੰ ਵੜ ਗਿਆ ਕਿੱਦਾਂ
ਹੂੰ ਹੂੰ ਆਹੋ। ਲਓ ਜੀ, ਪੱਟ ਲਈ ਆਪਾਂ ਨੇ, ਚੱਲਦੇ ਘਰ ਨੂੰ ਹੁਣ।
ਬੋਲੇ ਉਹ ਪੰਜ ਦਾ ਪੱਟੇ ਗਏ ਇੱਕ ਤਾਂ ਉਹ ਤਾਂ ਰੇਦਾ ਦੂਆ ਦੇਸੀ ਦਾ ਵੀ ਲੜੇ ਨੇ ਹੁੰਦਾ ਹੀ ਫੇਰ ਸਮਾਨ ਤੇਰਾ ਜਾਇਆ ਬਾਹਰ ਹੋ ਗਿਆ ਸਮਾਨ। ਇਹ ਤਾਂ ਫਾਰਮਰ ਹੋਣਾ
ਡਾਇਆ ਡਾਇਆ ਘੇਰ ਦੇ
ਰਾਇਆ ਗੇਰਦਾ ਰਾਇਆ ਵੀ ਨਾਲ ਦੂਆ ਹੀ ਹੁੰਦਾ,
ਹੈਂ,
ਰਾਇਆ ਵੀ ਦੂਆ ਹੀ ਹੁੰਦਾ। ਵਿੱਚ ਹੋਰ ਪਾ ਦੇਵਾ ਕੁਛ। ਨੰਬਰ ਕਿੱਥੇ ਹੈ? ਕਹਿੰਦਾ ਮੈਂ ਬਾਹਰ ਆ।
ਐਨ ਪੀ ਕੇ ਪਾ ਦੀ।
ਹੁਣ ਤਾਂ ਕਹਿੰਦਾ ਹੱਥ ਮੈਂ ਕਰ
ਆ ਪਿੰਡ ਸਾਹਮਣੇ ਸੁਹਾਲੀ ਹੈ ਬਈ, ਤੇ ਇੱਧਰ ਇੱਧਰ ਵਾਲੀ ਸਾਈਡ ਪਿੱਛੇ ਰਹਿ ਗਿਆ ਤਿਊੜ ਸੁਹਾਲੀ। ਇੱਧਰ ਆ ਦੇਖੋ ਲਸਣ ਲਾਇਆ ਵਾ ਬੰਦੇ ਨੇ, ਆ ਵੀ ਇਹਨਾਂ ਦਾ ਹੀ ਹੈ ਜਿੱਥੇ ਪਨੀਰੀ ਪੱਟੀ ਆਪਾਂ ਨੇ।
ਇਹ ਐਪਲ ਨੂੰ ਲਾਇਆ ਇਕੱਠੇ ਦੇਖੀ,
ਅੱਧਾ ਕਿੱਲੋ ਹੁਣ, ਅੱਧਾ ਕਿੱਲਾ ਹੋਣਾ, ਅੱਧਾ ਪੌਣਾ ਕਿੱਲਾ ਲਸਣ ਦਾ ਹੈ।
ਇਹ ਹੈਪਰ ਨੂੰ ਲਾਇਆ ਇਕੱਠੇ
ਆ ਹੈਪੋ ਭਾਈ ਇਹ ਠੇਕੇ ਵੱਜਦੀ
ਆ ਹੈਪੋ ਤਾਂ ਹਾਂ
ਕੱਦੀ ਲਈ ਵੀ ਉਹਨਾਂ ਦੀ
ਗੋਭੀ ਸਰੋਂ ਬਾਹਰ ਐ ਜਾਂਦੀ ਥੱਲੇ ਨੂੰ,
ਗੋਭੀ ਸਰੋਂ ਹੋਰ ਦੀ ਹੈ।
ਉਹ ਹੋਰ ਦੀ ਹੈ।
ਅੱਛਾ
ਤੇ ਥੱਲਾ ਫਿਰ ਅਵਤਾਰ ਦੀ ਆ ਗਈ, ਉਹਦੇ ਥੱਲਾ ਫੇਰ ਹੈਪੋ ਦੀ ਆ ਗਈ।
ਅੱਛਾ। ਆ ਦੇਖੋ ਲਸਣ ਬਹੁਤ ਵਧੀਆ ਖੜਿਆ ਬਾਈ। ਆ ਦੇਖੋ ਪੌਣਾ ਕਿੱਲਾ ਹੋਣਾ ਮੈਂ ਕਹਿੰਦਾ ਲਸਣ ਦਾ ਬਾਈ, ਘੱਟ ਨਹੀਂ ਹੈ, ਵੱਧੇ ਹੋਊਗਾ ਕਿੱਲੇ ਦੇ ਥੋੜਾ ਬਹੁਤਾ ਹੀ ਥੋੜਾ ਘੱਟ ਹੋਊਗਾ। ਇੱਧਰ ਆ ਦੇਖੋ, ਇੱਧਰ ਵੀ ਡੌਲਾਂ ਡੂਲਾਂ ਕੱਢੀਆਂ ਮੀਆਂ, ਪਿਆਜੇ ਲੱਗਣਾ ਇਹਨਾਂ ਪਾ ਵੀ। ਉਹ ਦੇਖੋ ਇੱਧਰ ਲਾਗ ਲਾਗ ਨਦੀ ਲੰਘ ਗਈ ਪਰਾਂ ਨੂੰ, ਨਦੀ ਨਹੀਂ ਨਹਿਰ ਹੈ ਸੱਚ ਬਾਈ, ਨਹਿਰ ਕੱਚੀ ਜੀ ਨਹਿਰ ਹੈ ਇੱਕ, ਉਹ ਨਹਿਰ ਨਿਕਲਦੀ ਇੱਧਰ ਤੇ ਕੱਤੀ ਪਹਿਲੀ ਪੁਰਾਣੀ ਉਹ।
ਚਲੋ ਬਾਕੀ ਹੁਣ ਚੱਲਦੇ ਘਰ ਨੂੰ। ਇੱਧਰ ਗੋਭੀ ਲਾ ਰਹੇ ਦੇਖੋ ਭਈਏ, ਜਿੱਥੇ ਜਿੱਥੇ ਬੂਟਾ ਮਰ ਮੁਰ ਗਿਆ ਕੋਈ ਉੱਥੇ ਲਾ ਰਹੇ ਮੈਨੂੰ ਲੱਗਦੀ ਹੁਣ ਦੁਬਾਰਾ। ਨਹੀਂ ਰਹੀ ਵੀ ਐ, ਸਿਰੇ ਤੇ ਹੀ ਲਾ ਰਹੇ। ਆਹ ਦੇਖੋ
ਆਊਗਾ ਅਵਤਾਰ ਕਿ ਨਹੀਂ ਉਰੇ?
ਮੌਸਮ ਹੋ ਗਿਆ ਖਰਾਬ, ਬੱਦਲ ਨਿਕਲ ਆਇਆ ਬਈ। ਉਤਾਰ ਕਿੱਥਾ ਆਊਗਾ ਜਾਂ ਬਾਹਰ ਗਿਆ ਵਾ?
ਕੋਈ ਪਤਾ ਨਹੀਂ ਹੈ।
ਹੂੰ
ਸਾਡਾ ਆਪਾਂ ਨੂੰ ਬਾਹਰ ਗਿਆ,
ਹੈਂ
ਸਾਡਾ ਆਪਾਂ ਨੂੰ ਬਾਹਰ ਕੇ ਆਉਣਾ, ਬਾਹਰ ਹੈ ਕਿਆ ਪਤਾ ਇਹ ਕਰਦਾ ਹੋਣਾ ਕਿ
ਹੂੰ
ਇਹ ਨੂੰ ਆਪਾਂ ਨਾ ਚੱਲ ਵੇਟ ਆਪਾਂ ਜੋ ਖਾਣੇ ਵਾਲੇ ਨਾ ਐਂ ਅੱਗੇ
ਕਿੱਥੇ
ਉਹ ਚਟਣੀ ਹੈ ਫਿਰ ਚੱਕ ਕੇ ਤੂੰ ਸਾਲੀ ਨੂੰ ਪਾਸਾ ਗੇਰਦਾ ਇਹਨੂੰ,
ਯਾਰ ਭੈਣ ਜੋ
ਸਾਰੇ ਆਉਂਦੇ ਤਾਂ ਭਰਨੀ ਦੇ ਆਵੇ ਭਰਨ ਕੇ
ਪਹਿਲੀ ਗਿਰੀ ਵੀ ਸੀ
ਮਿੱਟੀ 'ਚ ਗੇਰਦਾ ਨਾ ਕਹੀ ਗੱਲ। ਚਟਣੀ ਹੈ।
ਜਾਏ।
ਯਾਰ। ਆਹ ਮੋਟਰ ਹੈ ਸਿਰੇ ਪਰ, ਸੜਕ ਪਰ, ਸੜਕ ਦੇ ਸਿਰਾ ਹੀ ਹੈ।
ਆਹੋ ਸੜਕ ਪਰ ਰੁਕ ਜਾਂਦਾ ਅਗਲਾ ਖਾਣੇ ਖੂਣੇ ਨੂੰ ਪੀਣੇ ਨੂੰ।
ਮੈਂ ਵੀ ਯਾਰ ਦੋਸਤ ਦਾ ਘਰ।
ਆ ਤਿਊੜ ਆ ਗਿਆ ਨਾ, ਤਿਊੜ ਪਹੁੰਚ ਗਏ ਵੀ ਤਿਊੜ।
ਹੂੰ,
ਨਹੀਂ ਨਹੀਂ ਹੁਣ ਸਾਈਡ ਦੇਣੀ, ਚੱਲ ਰੋਕ ਕੇ ਦੇਖ ਕੇ ਬੋਰ ਕਰਨੇ ਵਾਲੀ ਹੈ ਨੀ। ਆ ਗਿਆ ਤਿਊੜ ਪਿੰਡ ਬਈ। ਦੇਖੋ ਤਿਊੜ ਦੀ ਮਾਰਕੀਟ, ਸੋਹਣੀ ਮਾਰਕੀਟ ਹੈ ਉਰੇ ਵੀ, ਚੰਗੀ ਚੰਗੀ ਮਾਰਕੀਟ ਹੈ ਬਈ ਚੰਗੀ।
ਚੰਗੀ ਹੈ,
ਜੋ ਮਰਜ਼ੀ ਸਮਾਨ ਲੈ ਲਓ ਉਰੇ ਤੇ, ਸਾਰਾ ਸਮਾਨ, ਕਿਤੇ ਬਾਹਰ ਬਾਜ਼ਾਰ 'ਚ ਜਾਣੇ ਦੀ ਲੋੜ ਨਹੀਂ, ਸਾਰਾ ਉਰੀ ਦੇ ਮਿਲ ਜਾ।
ਸਾਰਾ ਸਮਾਨ ਮਿਲਦਾ ਇੱਥੇ, ਕਿਤੇ ਜਾਣ ਦੀ ਲੋੜ ਨਹੀਂ।
ਹੂੰ ਖਾਸੀ ਲੰਬੀ ਮਾਰਕੀਟ ਹੈ ਦੇਖ ਲਓ। ਆਹ ਦੇਖੋ ਤਕਰੀਬਨ ਸਾਰੀਆਂ ਦੁਕਾਨਾਂ ਏ। ਆਹ ਦੇਖੋ ਇੱਧਰ ਪਰਚੂਨ ਦੀ ਆਹ
ਸਮਾਨ
ਲੋਹੜੀ ਬੰਪਰ ਪਿਆ ਇੱਧਰ, ਲੋਹੜੀ ਬੰਪਰ ਹੈ। ਆਹ ਸਬਜ਼ੀ ਦੀਆਂ ਦੇਖੋ, ਫਰੂਟਾਂ ਦੀਆਂ।
ਹਾਂ,
ਇੱਧਰ ਦੇਖੋ ਦੋ ਦੁਕਾਨਾਂ ਇੱਧਰ ਹੈ, ਤਿੰਨ ਚਾਰ ਦੁਕਾਨਾਂ ਇਕੱਠੀਆਂ ਹੀ ਸਬਜ਼ੀ ਦੀਆਂ, ਫਲ ਫਰੂਟਾਂ ਦੀਆਂ। ਫਲ ਫਰੂਟ ਵੀ ਰੱਖੇ ਹੋਏ ਇਹਨਾਂ ਨੇ, ਸਬਜ਼ੀ ਵੀ। ਆਹ ਦੇਖੋ ਇੱਕ ਆਹ ਏ, ਆ ਮਿਸਤਰੀ ਦੀ ਆ ਗਈ, ਮੋਟਰਸਾਈਕਲਾਂ ਦਾ। ਇੱਧਰ ਅੰਦਰ ਨੂੰ ਵੀ ਹੈ ਦੁਕਾਨਾਂ। ਉਹ ਇਲੈਕਟ੍ਰੀਸ਼ਨ ਦੀ ਆ ਗਈ। ਆ ਦੇਖੋ, ਆ ਫੇਰ ਇੱਧਰ ਲੋਹੜੀ ਬੰਪਰ ਆ ਗਿਆ। ਮੂੰਗਫਲੀ, ਗੱਚਕਾਂ, ਕੱਪੜਿਆਂ ਦੀ ਦੁਕਾਨ ਬਹੁਤ ਤਕੜੀ।
ਕੱਪੜੇ ਦੁਕਾਨ ਆ, ਸਾਰਾ ਕੁਝ।
ਹਾਂ, ਬਹੁਤ ਤਕੜੀ ਦੁਕਾਨ ਹੈ। ਆ ਲੈਬੋਰਟਰੀ ਲੈਬੋਰਟਰੀ ਆ ਦੇਖੋ।
ਮੁਰਗਾ ਮਿਲਦਾ ਉਰੇ, ਪਹਿਲਾਂ ਮੁਰਗਾ ਬਣਿਆ ਬਣਾਇਆ ਮਿਲਦਾ, ਹੁਣ ਬੰਦ ਹੈ ਜੀ।
ਹੂੰ
ਸ਼ਾਮ ਨੂੰ ਮਿਲਦਾ, ਸ਼ਾਮ ਨੂੰ ਮੱਛੀ, ਮੁਰਗਾ,
ਆ ਵੀ ਮੋਟਰਸਾਈਕਲਾਂ ਦਾ ਮਿਸਤਰੀ ਹੈ। ਉੱਥੇ ਫੋਟੋ ਸਟੇਟ, ਫੋਟੋ ਵਾਲਾ।
ਉਹਦਾ ਬੱਕਰਾ, ਮੁਰਗਾ ਤੜਤੇ ਕਲੋਨੀ
ਹੂੰ ਤੇ ਤਿਊੜ ਚ ਕਿਆ ਤਿਊੜ ਚ ਕਿਆ ਰੇਟ ਹੈ?
ਪੂਰਾ ਹੀ। ਉਹਦੀ ਦੱਸਦਾ ਮੈਂ ਤੁਹਾਨੂੰ, ਜ਼ਮੀਨ ਉਹ ਸੀ, ਜ਼ਮੀਨ
ਹਾਂ,
ਅੱਸੀ ਲੱਖ ਨੂੰ ਤੀ ਆ,
ਅੱਛਾ। ਆ ਦੇਖੋ ਪਿੰਡ ਤਿਊੜ।
ਅੱਸੀ ਲੱਖ ਨੂੰ ਜ਼ਮੀਨ ਦੀ, ਹੁਣ ਭੈਣ ਚੋ ਢਾਈ ਤਿੰਨ ਨੂੰ ਹੋਇਆ ਵਾ।
ਹੂੰ
ਤੁਹਾਨੂੰ ਜਿਹੜੀ ਦੱਸਦਾ ਮੈਂ,
ਬਾਕੀ ਇੱਧਰ ਪਿਆਜ਼ ਪਿਊਜ਼ ਬਹੁਤ ਲੱਗ ਰਿਹਾ। ਆ ਮੇਥੇ ਵੀ ਜਿਵੇਂ ਦੇਖੋ, ਮੇਥੇ, ਆਲੂ।
ਪਿਆਜ਼ ਦਾ ਬੋਲ
ਆ ਦੇਖੋ ਆਲੂ ਕਿਆ ਸੋਹਣਾ ਖੜਿਆ। ਕਈ ਕਿੱਲੇ ਆਲੂਆਂ ਦੇ ਖੜੇ ਆ ਇਹ ਬਈ, ਬਹੁਤ ਵਧੀਆ ਖੜਿਆ।
ਆ ਜ਼ਮੀਨ ਦੀ ਆ ਆਪਾਂ ਨੂੰ ਜਾਣ ਕਰਾਂ ਸਾਰੀ
ਅੱਛਾ ਅੱਛਾ, ਝੋਟੇ ਨੂੰ ਕਹਿੰਦੇ ਲੈ ਲੈਂਦਾ ਉਹਦਾ ਕੈ ਕਿੱਲੇ ਤੇ, ਫੇਰ ਵਧੀਆ ਰਹਿੰਦਾ।
ਝੂਟੇ ਨੂੰ ਦੁਆਰੇ ਤੇ ਚਾਰ ਪੰਜ ਕਿੱਲੇ ਤੇ ਚਾਰ ਤੇ ਪਤਾ ਨਹੀਂ ਪੰਜ ਤੇ।
ਅੱਸੀ ਲੱਖ ਨੂੰ ਜਦ।
ਹਾਂ, ਅੱਸੀ ਲੱਖ ਰੁਪਏ ਕਿੱਲੇ,
ਤੇ ਹੁਣ ਕਿਆ ਰੇਟ ਆ ਉਰੇ? ਕਿੰਨਾ ਟਾਈਮ ਹੋਇਆ ਜਦ ਨੂੰ?
ਛੇ ਮਹੀਨੇ ਹੋਏ, ਸੱਤ।
ਛੇ ਮਹੀਨੇ ਦੀ ਗੱਲ ਹੈ।
ਹਾਂ, ਹੁਣ ਤਾਂ ਭੈਣ ਚੋਦਾ ਢਾਈ ਤਿੰਨ ਨੂੰ ਵੀ ਮਿਲ ਜਾਵੇ, ਉਹ ਵੀ ਬਹੁਤ ਹੈ।
ਤੇ ਹੁਣ ਕਿਆ ਰੇਟ ਹੈ? ਫੇਰ ਉਹ ਗੱਲ ਹੈ।
ਤੈਨੂੰ ਜਾ ਰਹੀ ਨਾ
ਉਹ ਇੱਧਰ ਜਕੜ ਮਾਜਰਾ ਬਾਈ, ਉਰੇ ਜਕੜ ਮਾਜਰਾ। ਅਗਲਾ ਪਿੰਡ ਉਹ ਹਲਾਲਪੁਰ ਆ ਗਿਆ ਹਨੀ।
ਹਲਾਲਪੁਰ ਆ, ਹਲਾਲਪੁਰ ਤੋਂ ਬੰਨਾ ਹੋਰ ਦੇ।
ਉਰੇ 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 ਠੇਕੇ 'ਤੇ ਵੀ ਤਾਂ ਲਈ ਵੀ ਦੀ ਆਪਾਂ ਨੇ ਹੈ ਇੱਧਰਲੀ ਇੱਧਰਲੀ ਸਾਈਡ ਦੀ।
ਆਹ ਲਈ ਵੀ ਤੀ ਜ਼ਮੀਨ ਅਸੀਂ, ਆਹ ਲਈ ਵੀ ਤੀ, ਆਹ ਲਈ ਵੀ ਤੀ, ਆਹ ਲਈ ਵੀ ਤੀ, ਇੱਧਰਲੀ ਸਾਈਡ ਵੀ ਤੀ। ਆਹ
ਅੱਛਾ, ਫੁੱਫੜ ਨਾਲ ਜਦ।
ਹਾਂ, ਟੋਆ ਆਹ ਸੜਕ ਜਿੰਨੀ ਉੱਚੀ ਹੈ ਨਾ, ਇੱਥੇ ਦਸ ਫੁੱਟ ਅੱਠ ਫੁੱਟ ਹੈ।
ਹਾਂ, ਆਹ ਡੂੰਗੀ ਦੀ ਗੋਹਰ ਤੀ ਆ, ਗੋਹਰ ਤੀ ਜਦ ਡੂੰਗੀ ਦੀ ਮੈਨੂੰ ਪਤਾ ਜਦ ਆਪਾਂ।
ਹਾਂ, ਆਹ ਲਈ ਵੀ ਤੀ, ਉਹ ਉੱਥੇ ਦੀ ਮੋਟਰ, ਉਹ ਉੱਥੇ ਦੀ ਮੋਟਰ।
ਹਾਂ, ਅੱਛਾ,
ਆਹ ਜ਼ਮੀਨ ਲਈ ਵੀ ਤੀ, ਆਹ ਲਈ ਵੀ ਤੀ।
ਛੋਟੇ ਛੋਟੇ ਜਿਹੇ ਤੇ ਜਦੋਂ ਹੁੰਦੇ, ਕਈ ਸਾਲ ਹੋ ਗਏ।
ਹੂੰ ਹਾਂ, ਇਹਨਾਂ ਦੀ ਜ਼ਮੀਨ ਹੈ ਇਹਦੇ ਉਰੀ ਮੱਲਾ ਦੀ ਖੜਿਆ ਸ਼ੇਰਾ।
ਹੂੰ ਆਹੀ ਦੀ ਆ ਉਰੇ ਜਕ ਨੂੰ ਹੀ ਤੀ।
ਆਹ ਤੀ, ਆਹ ਆਹ ਤੀ।
ਹੂੰ ਮੇਰੇ ਹੁਣ ਯਾਦ ਆਇਆ।
ਹੂੰ
ਬਹੁਤ ਡੂੰਘੀ ਦੀ ਆਦਾ ਗੋਹਰ ਜ਼ਿਆਦਾ ਭੁੱਬਲ ਉੱਡਦੀ ਹੁੰਦੀ ਸੀ ਮੈਂ ਤਾਂ।
ਬਹੁਤ ਹੀ ਬਹੁਤ ਬਲ।
ਹਾਂ,
ਹਾਂ
ਮੈਂ ਕਿਹਾ ਵੀ ਨਹੀਂ ਲੰਬੜੇ।
ਨੋ
ਉਹ ਟਰੈਕਟਰ ਕਿਹਦਾ?
ਆਹ ਟਰੈਕਟਰ ਹੈ, ਮੈਂ ਕਹਿੰਦਾ ਉਹ ਚ ਹਲਾਲਪੁਰ ਵਾਲਿਆਂ ਦਾ।
ਮੋਨੇ ਦਾ?
ਨਹੀਂ, ਹਲਾਲਪੁਰ ਵਾਲਿਆਂ ਦਾ ਮੋੜੇ ਦਾ ਤਾਂ ਉਹ ਹੈ ਅਰਜਨ ਲਿਆ ਉਹਨੇ ਫੋਰ ਬਾਈ ਫੋਰ।
ਹਾਂ, ਅੱਛਾ ਅੱਛਾ, ਉਹ ਜਿਹੜਾ ਉਦੋਂ ਖੜਿਆ ਦਾ।
ਹਾਂ,
ਹੂੰ ਹੂੰ ਆਲੂ ਦੇ ਪੱਟ ਹੋਰੇ
ਮੋਹਣੇ ਦੇ ਪੱਟ ਹੋਏ ਵੇ ਆ, ਬੀਜ ਵੀ ਬੀਜੇ ਬਹੁਤੇ ਮੋਹਣੇ ਨੇ ਕਿੰਨਾ ਗੱਡਿਆਂ ਦਾ ਬੀਜ ਦਾ ਬਥੇਰਾ ਭੈਣ ਚੋਦਾ।
ਗਠਿਆਂ ਦਾ ਨਹੀਂ ਗਠੇ। ਹਾਂ, ਆਲੂ ਵਾਲੇ ਮੈਂ ਲਾਂਦਾ ਹੋਣਾ।
ਹਾਂ, ਹੁਣ ਐਵੇਂ ਲਾਉਣੇ ਆ, ਗਿੱਲਾ ਹਲ ਕਿੱਥਾ ਖੇਤ ਤਿਆਰ ਹੋ ਜਾਊਗਾ।
ਇਹ ਮੈਂ ਕਿੱਥੋਂ ਹੋ ਜੂਗਾ ਤਿਆਰ ਹਲੇ?
ਆਪਣਾ ਤਾਂ ਸੁੱਕਾ ਪਿਆ ਜਮਾ ਹੀ,
ਹਾਂ, ਆਹ ਤਾਂ ਜੇ ਕਿਣੀਆਂ ਪੈ ਗਈਆਂ ਹੋਰ ਗਿੱਲਾ ਹੋ ਜਾਣਾ।
ਗਿੱਲਾ ਹੋ ਜਾਣਾ। ਲੋਹੜੀ ਦੇ ਬਾਅਦ, ਲੋਹੜੀ ਦੇ ਨੂੰ ਵੀ ਗੱਡੇ ਦਾ ਫਰਵਰੀ ਮਾ ਲੱਗੂ।
ਉਹ ਪਰਾਲੀ ਦਾ ਕਿੰਨਾ ਢੇਰ ਲਾਇਆ ਵਾ।
ਇਹ ਭੈਣ ਚ ਬਹੁਤ ਤਕੜਾ ਬੰਦਾ ਇਹ, ਇਹਨਾਂ ਦਿਸੂ ਮਾਜਰੇ ਦੇ ਇਹ
ਹੈਂ? ਹਾਂ, ਇਹਨਾਂ ਨੇ ਹੀ ਲਾਇਆ ਵਾ ਆਪੇ।
ਆਪੇ ਲਾਇਆ ਵਾ ਇਹਨਾਂ ਨੇ। ਮਸ਼ੀਨ ਲਿਆਂਦੀਆਂ ਦੋ ਤਿੰਨ ਮਸ਼ੀਨਾਂ ਲਿਆਂਦੀਆਂ ਚਾਰ, ਤੇ ਹੁਣ ਚੱਕ ਚੱਕ ਮਤਲਬ ਵੀ ਜਿਹਨਾਂ ਲਈ ਵੀ ਉੱਥੇ ਦੇ ਰਹੇ, ਵੇਚ ਰਹੇ।
ਅੱਛਾ, ਇਹਨਾਂ ਦਾ ਨਾ ਫਿਰ ਮੈਂ ਤੈਨੂੰ ਦੱਸਾਂ ਆਹ ਕਿੱਥੇ ਜਾਂਦਾ, ਮੈਂ ਦੇਖੇ ਆ ਫਿਰ ਇਹ ਸਿਆਦਪੁਰੇ ਕਾਲੇ ਅੰਬ ਲੈ ਜਾਂਦੇ ਜਾਂ ਸਿਆਦਪੁਰ ਮਿੱਲਮਾ, ਸਿਆਦਪੁਰ ਮਿੱਲਮਾ।
ਆਹ ਜ਼ਮੀਨ ਹਾਂ ਹੋਊਗਾ।
ਮੈਂ ਸਿਆਦਪੁਰ ਦੇਖੇ ਟਰੈਕਟਰ ਇਹ ਟਰਾਲਾ ਜਾਂਦੇ।
ਇਹ ਆ ਗੰਨਾ ਇਹਨਾਂ ਨੇ ਬੀਜਿਆ ਵਾ, ਗੰਨਾ ਦੱਸਦੇ ਤੇ ਕਹਿੰਦੇ ਵੀ ਪਤਾ ਨਹੀਂ ਬੈਡਾਂ ਵਾਲਾ ਲਾਇਆ ਵਾ ਦਾਦਾ ਪੰਜ ਸੌ ਕੁਇੰਟਲ, ਪਤਾ ਨਹੀਂ ਕਿੰਨੇ ਦਾ ਦਾਦਾ।
ਹਾਂ
ਆ ਉਰੇ ਨੂੰ ਰੋਡ ਆਉਂਦਾ ਲੜੀ, ਉਰੇ ਰੋਡ ਆਉਂਦਾ, ਪਤਾ ਨਹੀਂ ਇਹਦੇ ਉੱਪਰ ਨੂੰ ਆ ਰਿਹਾ, ਪਤਾ ਨਹੀਂ ਪਰਾਂ ਨੂੰ ਆ ਰਿਹਾ, ਉਰੇ ਨੂੰ ਆ ਰਿਹਾ ਰੋਡ।
ਹਾਂ ਹਾਂ ਹਾਂ।
ਆ ਨਦੀ ਹੈ ਹਲਾਲਪੁਰ ਦੀ, ਜਿੱਥੇ ਮੈਂ ਤੈਨੂੰ ਜ਼ਮੀਨ ਤੇ ਜਿਹੜੀ ਆਪਾਂ ਲਈ ਵੀ ਸੀ।
ਅੱਛਾ, ਇਹ ਫਿਰ ਇੱਧਰ ਕਿੱਥੇ ਤੇ ਆ ਰਿਹਾ ਰੋਡ?
ਆ ਰੋਡ ਆ ਰਿਹਾ ਜਿਹੜਾ ਤੇਰਾ ਏਅਰਪੋਰਟ ਵਾਲਾ ਰੋਡ ਹੈ, ਉਹ ਰੋਡ ਪਰ ਤੇ ਆ ਰਿਹਾ ਕਿਧਰੀ ਦੀ ਮੋਹਾਲੀ ਤੇ ਆ ਰਿਹਾ।
ਹਾਂ, ਅੱਛਾ ਅੱਛਾ।
ਆ ਪਤਾ ਨਹੀਂ ਉਰੇ ਨੂੰ ਆ ਰਿਹਾ ਉੱਪਰ ਨੂੰ, ਪਤਾ ਨਹੀਂ ਥੱਲੇ ਨੂੰ ਆ ਰਿਹਾ।
ਇਹ ਜਿਹੜੇ ਜਿਹੜੇ ਨਵੇਂ ਰੋਡ ਕੱਢੇ ਨਾ ਇਹ ਇਹਨਾਂ 'ਪਾ ਮਿਲਾਣਾ ਹੋਣਾ, ਇੱਧਰ ਤੇ ਇੱਧਰ ਮਿਲਾਉਂਦੇ ਹੋਣੇ ਕਿਤੇ।
ਹਾਂ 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 ਜਿਹੜੀ ਤੈਨੂੰ ਜ਼ਮੀਨ ਦੱਸਦਾ, ਜਿਹੜੀ ਆਪਾਂ ਪਾਉਂਦੇ ਤੇ ਉਹ ਹਲਾਲਪੁਰ ਦਾ ਬੰਨਾ ਏ।
ਹੂੰ। ਅੱਛਾ
ਇਹ ਹਲਾਲਪੁਰ ਦੀ ਜ਼ਮੀਨ ਆ ਸਾਰੀ ਉਹ।
ਅੱਛਾ ਅੱਛਾ।
ਆਹ ਨਦੀ ਹੈ ਹਲਾਲਪੁਰ ਦੀ ਸਾਰੀ ਉਹ
ਹੂੰ, ਔਰੇ ਨੂੰ ਨਦੀ ਪੂਰਾ ਬਹਾ ਹੋਣਾ ਨਦੀ ਦਾ ਪਹਿਲਾਂ ਫੇਰ।
ਨਦੀ ਦੀ ਜਿਹੜੀ ਚੰਦੋ, ਜਿੱਦਾਂ ਆਪਾਂ ਚੰਦੋ ਨੂੰ ਆਏ ਆ ਸਾਰੀ।
ਅੱਛਾ, ਹਾਂ, ਉਹ ਨਦੀ ਉਹ ਨਦੀ ਹੁੰਦੀ ਦੀ। ਹਾਂ, ਸਾਰੀ ਖੇਤਾਂ ਮਾ ਰਲਾ ਲਈ
ਹਾਂ, ਉਹ ਨਦੀ ਆ। ਆ ਨਦੀ ਵਾ। ਹਾਂ, ਖੇਤ ਵਾਹਣ ਵਾਲੇ ਜਿਹਦੀ ਜ਼ਮੀਨ ਹੈ ਜਿਹਦੇ।
ਮਿੱਟੀ ਪਾ ਕੇ।
ਹਾਂ,
ਹਾਂ, ਵੇ ਪਾਣੀ ਥੋੜੀ ਆਪਣਾ ਰਸਤਾ ਛੱਡੇ ਕਰਦਾ ਹੈ ਬਈ।
ਆ ਰਿਹਾ ਮੋਹਣੇ ਦਾ ਟਰੈਕਟਰ, ਆ ਰਿਹਾ ਮੋਹਣੇ ਦਾ ਟਰੈਕਟਰ।
ਇਸ ਤਰ੍ਹਾਂ ਹੁਣ ਪਹਿਲਾਂ ਬਾਰਿਸ਼ ਹੋਈ ਜਦ।
ਆ ਦੇ ਉਹ ਰਿਹਾ, ਉਹ ਤੇ ਟੁੱਟਿਆ, ਪਤਾ ਨੂੰ ਦੱਸਿਆ ਤਾਂ ਹੈ।
ਹੂੰ, ਤੇ ਉਰਾ ਤਾਂ ਕਦੇ ਵੀ ਫੇਰ ਵੀ ਦੁਬਾਰਾ ਪਾਣੀ ਆਊਗਾ ਹੀ ਆਊਗਾ।
ਆ ਸਕਦਾ ਨਦੀ ਹੈ।
ਹੂੰ
ਹਾਂ, ਪਤਾ ਨਹੀਂ ਹੈ।
ਹੂੰ।
ਆ ਉਰੇ ਨੂੰ ਟੁੱਟ ਗਿਆ ਤਾਂ ਸਾਰੇ ਟੁੱਟ ਗਿਆ ਤਾਂ।
ਆਹ ਟੁੱਟ ਗਈ ਸੀ ਉਰੇ ਤੇ ਸਾਰੀ ਹੈ। ਬੱਲੇ ਬੱਲੇ ਬੱਲੇ, ਉਰੇ ਨੂੰ ਵਾਹ ਦਾ।
ਹਾਂ, ਸਾਰੇ ਟੁੱਟ ਗਈ ਤੂੰ। ਪਾਣੀ ਉਹ ਪਾਣੀ ਉਰਾ ਕਿ ਦਿਖਦਾ ਤਾ ਕੁਛ
ਹੂੰ ਹਾਂ,
ਆ ਸਾਰਾ ਹੀ ਪਾਣੀ ਉਹ ਪਾਣੀ ਦਾ।
ਦੇਖ ਲੈ ਨਾਲੇ ਉਰੇ ਕੋਠੀਆਂ ਪਾਈਆਂ ਵੀ।
ਜਿਹੜੇ ਕੋਠੀਆਂ ਵਾਲੇ ਤਾਂ ਛੱਡ ਕੇ ਭੱਜ ਗਏ ਸੀ, ਛੱਡ ਕੇ ਭੱਜ ਗਏ ਤੇ ਉਹ ਉੱਥੇ ਜਦ ਅਸੀਂ ਗੱਲਾਂ ਕਰਾਂ ਵੀ ਉਹ ਤਾਂ ਹੜ੍ਹ ਆ ਜਾਣਾ, ਨਦੀ ਹੈ।
ਹਾਂ। ਹੂੰ ਹੂੰ ਹਾਂ।
ਕਹਿੰਦੇ ਬਾਈ ਅਸੀਂ ਨੀ ਲੈਂਦੇ ਇੱਧਰ।
ਠੇਕੇ ਪਰ।
ਮੁਸਲਮਾਨਾਂ ਨੇ ਔਰੇ ਤੱਕ
ਹੂੰ ਹਾਂ, ਉਹ ਸਿਰੇ ਨਹੀਂ
ਜਾਂ ਸਫੈਦਾ ਸਫੈਦੇ ਵਾਲੀ ਨਹੀਂ ਹੋਣੀ ਆਹ।
ਆ ਵੀ ਉਸੀ ਦੀ ਹੈ।
ਨਹੀਂ, ਮੁਸਲਮਾਨਾਂ ਦਾ ਤਾਂ ਵੀ ਸਬਜ਼ੀ ਸਬਜ਼ੀ ਵਾਲੀ ਹੋਣੀ।
ਨਾ ਨਾ ਨਾ, ਆ ਵੀ ਹੈ, ਇਹਦੇ ਵਿੱਚ ਵੀ ਲਾਏ ਉਹਨਾਂ ਨੇ।
ਹਾਂ, ਫਿਰ ਮੁਸਲਮਾਨਾਂ ਨੇ ਲਾਇਆ ਬਸ ਸਫੈਦਾ।
ਹੂੰ ਹੂੰ
ਅੱਛਾ, ਨਹੀਂ ਆਹ ਹੋਰ ਦੀ ਆ, ਉਹ ਦੇਖ ਬੰਦਾ ਬੈਠਾ ਕਟਾਈ ਕਰਦਾ ਯਾਰ।
ਇਹੀ ਆ ਕਰਦੇ ਆ।
ਹਾਂ, ਆਹ ਦੇਖੋ ਬਾਈ, ਸਾਰੇ ਤਰ੍ਹਾਂ ਦੀ ਸਬਜ਼ੀ ਲਾਈ ਵੀ ਦੇਖ ਲਓ।
ਆ ਦੇਖ, ਇਹਦੇ ਵਿੱਚੇ ਗੋਭੀ, ਵਿੱਚੇ ਬੈਂਗਣ।
ਵਿੱਚ ਗੋਭੀ ਦੇਖੋ, ਵਿੱਚ ਬੈਂਗਣ, ਵਿੱਚ ਅਮਰੂਦ, ਬੱਲੇ ਬੱਲੇ ਬੱਲੇ, ਵਿੱਚ ਬਾਗ ਲਾਤਾ ਇਹਨਾਂ ਨੇ। ਆਹ ਦੇਖੋ ਸਾਰੇ ਤਰ੍ਹਾਂ ਦੀ ਵੈਰਾਈਟੀ ਲਾਈ ਵੀ ਬਈ ਸਬਜ਼ੀ ਦੀ।
ਮੁਸਲਮਾਨਾਂ ਵਾ। ਹਾਂ, ਸਾਰਾ ਜਾਲ ਜਾ ਉਹਨਾਂ ਦਾ ਹੀ ਹੈ।
ਆ ਜਾਲ ਲਾ ਕੇ ਦੇਖੋ, ਅੰਦਰ ਕੁੱਤਾ ਵੀ ਨਹੀਂ ਵੜ ਸਕਦਾ, ਦੇਖ ਲਓ। ਚੰਗੀ ਤਰ੍ਹਾਂ ਐਨ ਪ੍ਰਬੰਧ ਕਰਿਆ ਵਾ ਪੂਰਾ, ਕੁੱਤਾ ਕੁੱਤਾ ਵੀ ਨਹੀਂ ਕੁੱਤਾ ਵੀ ਨਹੀਂ ਵੜ ਸਕਦਾ ਅੰਦਰ।
ਆ ਜ਼ਮੀਨ ਕਈ ਸਾਲ ਬਾਅਦ ਹੁਣ ਹੋਈ ਜਮਾਂ ਵੀ।
ਆ ਪਿੰਡ ਹੈ ਹਲਾਲ ਹਲਾਲਪੁਰ ਬਈ। ਤਾਂ ਅਗਲਾ ਪਿੰਡ ਆ ਗਿਆ ਜੰਡਪੁਰ ਆਪਣਾ। ਉਹ ਉੱਥੇ ਤੇ ਮੁੜ ਲੈਣਾ ਆਪਾਂ ਨੇ ਖੱਬੇ ਨੂੰ, ਉਹ ਸਾਹਮਣੇ ਜੰਡਪੁਰ ਹੈ। ਲਾਗੇ ਲਾ ਗਏ ਦੋਏ ਪਿੰਡ
ਹੁਣ ਤਾਂ ਜੰਡ ਪਰ ਹਲਾਲ ਪਤਾ ਉਂਝ ਨਹੀਂ ਪਤਾ ਲੱਗਦਾ ਪਿੰਡ ਢੱਕ ਲਿਆ ਆਲਾ ਦੁਆਲਾ।
ਆ ਵਿੱਚੇ ਆ ਗਏ ਹੁਣ ਤਾਂ।
ਅਗਲਾ ਸੰਨੀ ਗਲੇ ਵੱਜਦਾ ਹੁਣ,
ਹੂੰ ਪਿੰਡਾਂ ਦਾ ਤਾਂ ਪਤਾ ਹੀ ਨਹੀਂ ਲੱਗਣਾ, ਵਿੱਚ ਗੱਭੇ ਲੁਕ ਜਾਣੇ ਇਹ ਤਾਂ ਦਿਖਦੇ ਨਹੀਂ।
ਦਿਖਦਾ ਹੀ ਨਹੀਂ, ਹਵਾ ਵੀ ਨਹੀਂ ਆਉਣੀ
ਹਾਂ, ਹਵਾ ਵੀ ਨਹੀਂ ਲੱਗਣੀ, ਜਿਸ ਤਰ੍ਹਾਂ ਉੱਚੀਆਂ ਉੱਚੀਆਂ ਬਿਲਡਿੰਗਾਂ ਪੈ ਰਹੀਆਂ। ਆਹ ਦੇਖੋ, ਉਰੀ ਵੇਚ ਰਿਹਾ ਸਬਜ਼ੀ ਦੀ, ਲਾ ਗਿਆ ਰੇਹੜੀ। ਦੇਖੋ, ਰੇਹੜੀ ਵੀ ਨਹੀਂ, ਥੱਲੇ ਹੀ ਰੱਖੀ ਬੈਠਿਆ। ਆਹ ਦੇਖੋ ਇੱਧਰ ਥੋੜ ਥੋੜ ਮਾਰਕੀਟ ਬਣ ਗਈ ਬਾਈ। ਆਹ ਦੇਖੋ ਦੁਕਾਨਾਂ, ਸਾਰਾ ਸਮਾਨ ਉਰੀ ਮਿਲਦਾ, ਖੈੜ ਜਾਣ ਦੀ ਲੋੜ ਹੀ ਨਹੀਂ ਹੈ ਹੁਣ, ਦੇਖ ਲਓ।
ਹੁਣ ਪਤਾ ਹੀ ਨਹੀਂ ਲੱਗਦਾ।
ਹੂੰ
ਤਾਂ ਹੀ ਤਾਂ ਭੈਣ ਚੋ ਜਗ੍ਹਾ ਪਿੱਛੇ ਲੜਾਈਆਂ ਵਾਧੂ।
ਦਸ, ਹਾਂ, ਦਸ ਦਸ ਕੁ ਸਾਲ ਚ, ਪੰਦਰਾਂ।
ਆਹੇ ਆਏ ਉਹ ਖੋਖਾ ਜਿਹੜਾ ਤੁਹਾਨੂੰ ਕਹਿੰਦੇ ਨੇ, ਜਿਹੜਾ ਪੂਰੇ ਘੜੀ ਨਾਲ ਲਈ ਆਹ ਜਗ੍ਹਾ ਲਈ ਵੀ ਪੂਰੇ ਨੇ।
ਹਾਂ,
ਪੰਜ ਹਜ਼ਾਰ ਰੁਪਏ ਆਉਂਦਾ ਖੋਖੇ ਦਾ ਚਾਹ ਮਹੀਨੇ ਦਾ ਪੂਰੇ ਲਈ।
ਅੱਛਾ, ਆ ਜਗ੍ਹਾ ਪੂਰੇ ਲਈ ਵੀ ਕਿੰਨੀ?
ਹੁਣੀ ਕਨਾਲ ਦੋ ਕਨਾਲ ਹੋਣੀ
ਅੱਛਾ, ਫਿਰ ਤੁਹਾਡੇ ਪਿੰਡ ਦੀ ਹੋਣੀ ਆ ਤਾਂ।
ਪਹਿਲਾਂ ਤਾਂ ਬਹੁਤ। ਹਾਂ, ਨਹੀਂ ਹਲਾਲਪੁਰ ਦੀ ਹੈ।
ਹੂੰ, ਅੱਛਾ। ਆ ਉਰੇ ਟੋਬਾ ਦਾ ਬਈ, ਬਹੁਤ ਗੰਦ ਤਾਂ ਹੁਣ ਦੇਖ ਲਓ ਕਿਆ ਸੋਹਣਾ ਬਣ ਗਿਆ ਉਰੇ। ਚਾਰ ਚਫੇਰੇ ਪੱਕਾ ਕਰਕੇ, ਬਗਲ ਕਰਕੇ, ਜਾਲੀ ਲਾ ਕੇ, ਝੂਲੇ ਲਾ ਤੇ ਦੇਖੋ ਨਿਆਣਿਆਂ ਵਾਸਤੇ ਝੂਟਣੇ ਨੂੰ। ਉਹ ਦੇਖੋ ਨਿਆਣੇ ਝੂਟ ਰਹੇ। ਉਹ ਦੇਖੋ, ਤੇ ਪਹੁੰਚ ਗਏ ਆਪਾਂ ਘਰ।